ਜੈ ਭੋਲੇਨਾਥ ਦੋਸਤੋ, ਜੈ ਭੋਲੇਨਾਥ। ਜਿੱਦਾਂ ਕਿ ਦਿਨ ਦੀ ਸ਼ੁਰੂਆਤ ਹੋ ਚੁੱਕੀ ਆ ਤੇ ਦੋ ਸੱਪਾਂ ਦੇ ਆਰਡਰ ਆ। ਪਹਿਲਾ ਸੱਪ ਫੜਨਾ HARIKE ਤੋਂ, HARIKE ਬੂਹ ਹਵੇਲੀਆਂ, ਤੇ ਉਸ ਤੋਂ ਬਾਅਦ ਜਾਣਾ ਨੌਸ਼ਹਿਰੇ ਪੰਨੂਆਂ। ਤੇ ਹੋਰ ਦੇਖਦੇ ਆ ਕਿ ਕਿੰਨੇ ਕੁ ਆਰਡਰ ਮਿਲਦੇ ਆ। ਤੇ ਦੋ ਆਰਡਰ ਜਿਹੜੇ ਆ ਇੱਕੋ ਰੋਡ ਦੇ ਹੀ ਆ। ਤੇ ਆਓ ਤੁਹਾਨੂੰ ਦਿਖਾਉਂਦੇ ਆ ਬਾਬਾ ਜੀ ਦਾ ਦਰਬਾਰ, ਜਿਹੜਾ ਕਿ ਤੁਸੀਂ ਵੇਖਣਾ ਚਾਹੁੰਦੇ ਸੀ। ਇਹ ਸਾਡੇ ਬਾਬੇ ਨਾਗ ਦਾ ਦਰਬਾਰ ਹੈ ਜੀ। ਜੈ ਮਹਾਦੇਵ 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 ਮਹਾਦੇਵ। ਇਹ ਮੇਰੇ ਸ਼ਿਵਲਿੰਗ ਆ ਬਾਬਾ ਜੀ ਦਾ। ਇਹ ਮੁੰਡ ਤੇ ਇਹ ਮੇਰੀ ਮਾਂ ਕਾਲੀ ਦਾ ਸਰੂਪ। ਤੇ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਬਾਹਰ ਜਾ ਕੇ ਪੂਰਾ ਵਿਊ ਦਿਖਾਇਆ ਜਾਏ ਮੰਦਿਰ ਦਾ। ਇਹ ਸਾਡੇ ਇੱਕ ਮਿੱਤਰ ਆ ਰਈਏ ਦੇ, ਇਹ ਭਾਜੀ ਉਹਨਾਂ ਨੇ ਸਾਨੂੰ ਇੱਕ ਗਿਫਟ ਕੀਤੀ ਸੀ। ਹਾਂ, ਇਹ ਰਈਏ ਦੇ ਆ ਮੇਰੇ ਮਿੱਤਰ। ਇਹ ਮੇਰੇ ਬਾਬਾ ਜੀ ਦਾ ਦਰਬਾਰ ਆ। ਹਾਂ, ਇੱਕ ਮੇਰੇ ਬਾਬਾ ਜੀ ਦਾ ਹੋਰ ਦਰਬਾਰ ਸੀ ਆ ਸਾਹਮਣੇ ਕਮਰਾ, ਉਹ ਡਿੱਗ ਗਿਆ। ਤੇ ਦੋਸਤੋ ਬਣੇ ਰਹੋ ਵੀਡੀਓ 'ਚ ਤੇ ਦੇਖਦੇ ਆ ਕਿ ਕਿਹੜੀ ਨਸਲ ਦੇ ਸੱਪ ਆ। ਤੇ ਹੁਣ ਕਰੀਏ ਤਿਆਰੀ HARIKE ਦੀ, ਤੇ ਨਾਲੇ ਵੇਖ ਕੇ ਆਈਏ ਵੀ HARIKE ਪਾਣੀ ਕਿੰਨਾ ਕੁ ਆ। ਜੈ ਮਹਾਦੇਵ। ਜਿੱਦਾਂ ਕਿ ਦੋਸਤੋ ਇਹ ਮਹਾਰਾਜ ਜੀ ਕਿਹੜਾ ਪਿੰਡ ਵਾ ਭਲਾ ਇਹ?
ਬੂਹੇ ਨਹੀਂ।
ਬੂਹੇ ਰਾਤੀ ਸੱਪ ਵੇਖਿਆ ਸੀ ਤੁਸੀਂ?
ਹਾਂ।
ਤੇ ਤੁਸੀਂ ਰਾਤੀ ਕਿਉਂ ਨਹੀਂ ਫੋਨ ਕੀਤਾ?
ਸਾਡੇ ਕੋਲ ਨੰਬਰ ਨਹੀਂ ਹੈਗਾ।
ਉਹ ਤੁਹਾਡੀ ਜਾਣ ਪਛਾਣ ਵਾਲੇ ਹੀ, ਉਦੋਂ ਮੈਂ ਰਾਤ ਗਿਆਰਾਂ ਕੁ ਵਜੇ ਇਹਨਾਂ ਦੇ ਘਰੋਂ ਆਣ ਕੇ ਸੱਪ ਫੜਿਆ ਸੀ।
ਨਹੀਂ, ਬੰਦਿਆਂ ਨੂੰ ਨੰਬਰ ਨਹੀਂ ਦਿੱਤਾ ਯਾਰ।
ਨੰਬਰ ਰਾਤ ਦੇ ਇੰਨੇ ਤੇ ਰਾਤ ਬੜਾ ਸੂਤਰ ਆਉਣਾ ਸੀ।
ਹਾਂ।
ਇਹ ਮਹਾਰਾਜ ਜੀ HARIKE ਪਾਣੀ ਕਿੰਨਾ ਕੁ ਆਇਆ ਹੋਇਆ ਵਾ?
ਬਹੁਤ ਜ਼ਿਆਦਾ।
ਲਾਗੇ ਲਾਗੇ ਪੈਲੀਆਂ ਦਾ ਫਿਰ ਕੋਈ ਨੁਕਸਾਨ ਨੁਕਸੂਨ ਝੋਨੇ ਝੋਨੇ ਦਾ?
ਬਹੁਤ ਜ਼ਿਆਦਾ।
ਤੇ ਦੋਸਤੋ ਅੱਜ ਤੁਹਾਨੂੰ HARIKE head ਵੀ ਵਿਖਾਉਂਦੇ ਆ ਤੇ ਪਾਣੀ ਵੀ ਵਿਖਾਉਂਦੇ ਆ। ਜਿੱਦਾਂ ਕਿ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਸੱਪ ਕਿਹੜੀ ਲੋਕੇਸ਼ਨ ਤੇ ਸੀ ਰਾਤੀ। ਜਿੱਦਾਂ ਕਿ ਤੁਸੀਂ ਦੇਖ ਰਹੇ ਜੇ ਮੇਰੇ ਨਾਲ, ਇਸ ਜਗ੍ਹਾ ਤੇ ਸੱਪ ਸੀ ਰਾਤੀ, ਇਹ ਵਾਲੀ ਜਗ੍ਹਾ ਤੇ ਬਾਥਰੂਮ 'ਚ। ਉਹ ਪੈਰ ਰਾਹੀਂ ਫਿਰ ਜਿਹੜਾ ਵਾ ਨਿਕਲ ਗਿਆ। ਘਰ ਦੀਆਂ ਫਿਰ ਸਾਰੀਆਂ ਪਾਈਪਾਂ ਪੂਪਾਂ ਜਿਹੜੀਆਂ ਬੰਦ ਕੀਤੀਆਂ, ਬੰਦ ਕਰਕੇ ਤੇ ਜਿੱਥੇ ਮੇਨ ਪਾਣੀ ਦਾ ਸੋਰਸ ਸੀ ਤੇ ਇਸ ਜਗ੍ਹਾ ਦੇ ਉੱਤੇ ਕੱਪੜਾ ਕੁੱਪੜਾ ਦੇ ਕੇ ਵਿੱਚ ਕੈਮੀਕਲ ਵਗੈਰਾ ਪਾ ਕੇ ਸੱਪ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਨਿਕਲਿਆ ਨਹੀਂ। ਇਹ ਜਿਹੜੀ ਆ। ਤੇ ਜੇ ਬਾਪੂ ਜੀ ਲੋੜ ਪੈਂਦੀ ਆ, ਹੁਣ ਮੇਰਾ ਨੰਬਰ ਸੇਵ ਰੱਖਿਓ।
ਠੀਕ ਹੈ ਜੀ।
ਦੇਖੋ ਮੈਂ ਸਾਰਿਆਂ ਨੂੰ ਇਹੋ ਗੱਲ ਕਹਿੰਦਾ ਕਿ ਮੇਰਾ ਨੰਬਰ ਜ਼ਰੂਰ ਸੇਵ ਰੱਖੋ।
ਠੀਕ ਹੈ।
ਤੇ ਦੂਸਰੇ ਨੰਬਰ ਤੇ ਜੇ ਕਿਸੇ ਨੂੰ ਮੇਰਾ ਨੰਬਰ ਨਾ ਲੱਭੇ ਤੇ ਮੇਰੀ YouTube ਦੀ ਆਈਡੀ ਹੈਗੀ ਆ ਆਪਣਾ snake man patti, snake man patti ਜਦੋਂ ਭਰੋਗੇ ਮੇਰੀਆਂ ਵੀਡੀਓ ਸ਼ੋਅ ਹੋ ਜਾਣਗੀਆਂ। ਤੇ ਇੰਸਟਾ ਦੀ ਆਈਡੀ ਮੇਰੀ ਹੈਗੀ ਜੇ ਪੰਜਾਬੀ ਸੱਪਾਂ ਵਾਲਾ, ਤੇ YouTube ਦੀ ਆਈਡੀ ਹੈਗੀ ਜੇ snake man Patti. Video like, share, subscribe ਕਰਿਓ। ਬਾਪੂ ਜੀ, ਆਹ ਪਾਣੀ ਪੂਣੀ ਆ ਗਿਆ ਨਾ, ਪਾਣੀ ਪੂਣੀ ਆਉਣ ਕਰਕੇ ਜਿਹੜੇ ਇਹਨਾਂ ਦਿਨਾਂ ਤੇ ਅਸੀਂ ਤਿੰਨ ਚਾਰ ਸੱਪ ਫੜਦੇ ਸੀ ਨਾ, ਤੇਰਾਂ ਤੇਰਾਂ, ਚੌਦਾਂ ਚੌਦਾਂ, ਪੰਦਰਾਂ ਪੰਦਰਾਂ ਹੋ ਗਏ ਆ।
ਹਾਂਜੀ। ਹਾਂ ਹਾਂ। ਠੀਕ ਹੈ ਜੀ।
ਤੇ
ਹਾਂ, ਪਾਣੀ ਹੋ ਗਿਆ ਨਾ ਸਾਰੇ ਬਾਹਰ।
ਝੋਨੇ ਲੱਗੇ ਪਾਣੀ, ਫਿਰ ਮੀਂਹ ਪੈ ਗਿਆ, ਜਿਹੜਾ ਮਾੜਾ ਮੋਟਾ ਸੁੱਕਾ ਥਾਂ ਪਾਣੀ, ਉਹ ਪਾਣੀ ਕਰਕੇ ਜਿਹੜੇ ਸੱਪ ਆ ਲਿਮਟ ਤੋਂ ਜ਼ਿਆਦਾ ਆਉਣੇ ਸ਼ੁਰੂ ਹੋ ਗਏ ਸੁੱਕੇ ਨਾਲੋਂ।
ਹਾਂ। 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 ਹਾਂ, ਸੁੱਕੇ ਥਾਂ ਨੂੰ ਚੜ੍ਹਦੇ ਆ।
ਦੋਸਤੋ, ਵੀਡੀਓ 'ਚ ਬਣੇ ਰਹੋ, ਅੱਜ ਤੁਹਾਨੂੰ HARIKE ਹੈਡ ਵਿਖਾਉਂਦੇ ਆ। ਕਿੱਦਾਂ ਦਾ ਕੰਮ ਲੱਗਦਾ?
ਬਹੁਤ ਵਧੀਆ ਬਾਬਾ ਜੀ, ਵਧੀਆ ਜੀ ਵਧੀਆ।
ਵਧੀਆ ਲੱਗਦਾ? HARIKE ਸੱਪ ਫੜਨ ਆਏ, ਮੈਂ HARIKE ਹੈਡ ਬਾਰੇ ਲੋਕਾਂ ਨੂੰ ਵਿਖਾ ਦਈਏ।
ਅੱਛਾ, ਪਾਣੀ ਬਹੁਤ ਆਇਆ ਬਾਬਾ।
ਪਾਣੀ ਬਹੁਤ ਆਇਆ, ਪਾਣੀ ਬਹੁਤ ਆਇਆ, ਜਿੱਦਾਂ ਕਿ ਮੇਰੇ ਮਗਰ ਵੇਖਣ ਦੇ ਜੇ ਪਾਣੀ, ਹੁਣ ਤੁਹਾਨੂੰ ਦਿਖਾਉਂਦੇ ਆ ਕਿ ਪਾਣੀ ਕਿੰਨਾ ਕੁ ਆਇਆ।
ਹਾਂ ਹਾਂਜੀ। ਹਾਂਜੀ, ਪਾਣੀ ਬਹੁਤ ਆਇਆ ਬਾਬਾ।
ਇਹ ਤੁਹਾਡਾ ਵੀ ਬਲੌਗ ਬਣੇ ਨੇ ਪੰਜਾਬੀ ਸੱਪਾਂ ਵਾਲਾ ਪੱਟੀ, ਇਹ ਨਾ ਨਾ ਸਨੇਕ ਮੈਨ ਪੱਟੀ, ਸਨੇਕ ਮੈਨ ਪੱਟੀ ਭਰੋਗੇ ਤੇ ਪੂਰੀ YouTube ਤੇ ਵੀਡੀਓ ਬਣੂਗੀ।
ਠੀਕ ਹੈ ਜੀ। ਠੀਕ ਹੈ, ਸੱਪਾਂ ਵਾਲਾ। ਠੀਕ ਹੈ ਜੀ। ਠੀਕ ਹੈ। ਠੀਕ ਹੈ ਬਾਬਾ ਜੀ, ਸਨੇਕ ਮੈਨ ਪੱਟੀ, ਠੀਕ ਹੈ ਬਾਬਾ ਜੀ।
ਹੋਰ ਮਿੱਤਰ ਪਿਆਰੇ ਠੀਕ ਨੇ?
ਮੈਂ ਨਾ ਓਕੇ ਬਾਬਾ ਤੂੰ
ਹਾਂਜੀ ਹਾਂਜੀ, ਵਧੀਆ, ਤੁਸੀਂ
ਪਛਾਣ ਪਛਾਣ ਲਿਆ?
ਮੈਂ ਨਾ ਦੂਰੇ ਨਹੀਂ।
ਕਿਆ ਬਣਦਾ?
ਉਹ ਠੀਕ ਨੇ? ਬੜੀ ਬੜੀ ਕਿਰਪਾ।
ਰੱਬ ਛੱਡਿਆ ਚੇਤਾ।
ਆ ਦੋਸਤੋ, ਆ HARIKE ਹੈਡ ਦੇ ਜਿਹੜਾ ਕਿ ਤੁਸੀਂ ਦੇਖ ਰਹੇ ਜੇ, ਤੇ ਪਾਣੀ ਬਹੁਤ ਜ਼ਿਆਦਾ ਆ ਰਿਹਾ, ਜਿੱਦਾਂ ਕਿ ਤੁਸੀਂ ਦੇਖ ਰਹੇ ਜੇ, ਲਗਭਗ ਸਾਰਾ ਹੈਡ ਹੀ ਪਾਣੀ ਦੇ ਨਾਲ ਭਰਿਆ ਹੋਇਆ, ਸਾਰੇ ਦਰਵਾਜ਼ੇ ਖੁੱਲੇ ਹੋਏ ਆ। ਲਗਭਗ ਪਾਣੀ ਦੀ ਸਪੀਡ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਤੇ ਬਹੁਤ ਜ਼ਿਆਦਾ ਹੈ। ਉਧਰ ਆਹ ਚੀਜ਼ ਹੈ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਇਸ ਬੰਨੇ ਵਾਲਾ ਪਾਣੀ। ਹੋਰ ਮਿੱਤਰ,
ਵਧੀਆ ਜੀ।
ਇੱਕ ਪੁਲ ਉਹ HARIKE ਹੈਡ ਦੇ ਉੱਤੇ ਜਿਹੜਾ ਤੁਸੀਂ ਦੇਖ ਰਹੇ ਜੇ, ਤੇ ਆਹ ਇਹਦੇ ਸਾਰੇ ਦਰਵਾਜ਼ੇ ਖੁੱਲੇ ਹੋਏ ਆ। ਦੇਖੋ ਦੋਸਤੋ,
ਉਧਰ ਜਾਣ ਦੀ ਉਹ
ਭਾਜੀ ਲੋਕ ਭੁੱਲ ਗਏ ਰੱਬ ਨੂੰ, ਜਿੱਦਾਂ ਕਿ ਤੁਸੀਂ ਦੇਖ ਰਹੇ ਜੇ ਬਹੁਤ ਜ਼ਿਆਦਾ ਪਾਣੀ। ਮੁੜਿਓ ਕੀ ਅੱਗੇ ਜਿੰਨਾ ਪਾਣੀ ਹੈਗਾ ਕਿ ਅੱਗੇ ਨਾਲੋਂ ਘੱਟ ਵਾ?
ਵਾਧਾ ਵੱਧ ਵੱਧ ਜ਼ਿਆਦਾ
ਕਿਉਂਕਿ ਤੁਸੀਂ ਤੇ ਇਸ ਏਰੀਏ ਦੇ ਰਹਿਣ ਵਾਲੇ ਜੇ, ਅੱਗੇ ਜਿੰਨਾ ਪਾਣੀ ਹੈਗਾ ਤੇ ਪਾਣੀ ਘੱਟ ਵਾ।
ਹਾਂਜੀ ਹਾਂਜੀ। ਪਾਣੀ ਅੱਗੇ ਨਾਲੋਂ ਬਹੁਤ ਵਧਿਆ ਆ।
ਭਾਜੀ
ਹੋਰ ਮਿੱਤਰ ਪਿਆਰੇ ਕੀ ਹਾਲ ਜੇ?
ਬਹੁਤ ਜ਼ਿਆਦਾ ਵਧਿਆ।
ਵਧੀਆ ਜੀ ਭਾਜੀ।
ਪਛਾਣ ਪਛਾਣਦੇ ਜੀ?
ਮੈਂ ਨਾ ਜੀ ਤੁਹਾਨੂੰ ਵੇਖੀ ਦਾ ਬਜ਼ੁਰਗਾਂ ਦਾ ਜੀ, ਬੜੀ ਇੱਛਾ ਸੀ ਤੁਹਾਨੂੰ ਮਿਲਣ ਦੀ, ਅੱਜ ਤੁਸੀਂ ਕੁਦਰਤੀ ਮਿਲ ਪਏ ਜੀ ਭਾਜੀ।
ਆਏ ਓਏ, ਨਹੀਂ ਨਹੀਂ ਨਹੀਂ, ਇੱਛਾ ਦੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨੌਕਰ ਆ।
ਹਾਂ, ਨਹੀਂ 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 ਭਾਜੀ।
ਤੇ ਵੀਡੀਓ ਪਾਈ ਦੀ ਆ, ਲੋਕਾਂ ਨੂੰ ਜਾਣਕਾਰੀ ਦੇਈਦੀ ਆ।
ਹਾਂਜੀ ਹਾਂਜੀ ਹਾਂਜੀ।
ਪਰ ਭਾਜੀ ਪਾਣੀ ਬਹੁਤ ਜ਼ਿਆਦਾ।
ਪਾਣੀ ਜ਼ਿਆਦਾ ਜੀ।
ਅਸਲ 'ਚ ਗੱਲ ਪਤਾ ਕੀ ਆ, ਲੋਕ ਰੱਬ ਨੂੰ ਭੁੱਲ ਗਏ।
ਹਾਂਜੀ, ਇਹ ਤਾਂ ਹੈ ਜੀ।
ਜਿਹਦੇ ਕੋਲ ਚਾਰ ਪੈਸੇ ਆ ਜਾਂਦਾ ਉਹ ਆਂਦਾ ਰੱਬ ਦੇ ਹੀ ਆ।
ਬਾਕੀ ਬਾਤ ਨਹੀਂ ਨਹੀਂ, ਭੁੱਲ ਗਏ ਭਾਈ, ਭੁੱਲ ਗਏ।
ਜੇ ਨਹੀਂ ਰੱਬ ਨੂੰ ਭੁੱਲੇ ਤੇ ਮੈਨੂੰ ਦੱਸ ਦੇ। ਰੱਬ ਨੇ ਵੇਖ ਲਿਆ ਪੰਜਾਂ ਦਸਾਂ ਦਿਨਾਂ 'ਚ ਦੱਸਤਾ ਵੀ ਮੈਂ ਵੀ ਹੈਗਾ ਜੇ ਦੁਨੀਆ ਤੇ।
ਇਹ ਹੈਗਾ ਹੈਗਾ ਜੀ।
ਲੋਕ ਰੱਬ ਨੂੰ ਯਾਦ ਹੀ ਉਦੋਂ ਕਰਦੇ ਆ ਜਦੋਂ ਫਸੇ ਹੁੰਦੇ ਆ, ਅੱਗੋਂ ਪਿੱਛੋਂ ਲੋਕ ਰੱਬ ਨੂੰ ਯਾਦ ਨਹੀਂ ਕਰਦੇ।
ਹਾਂਜੀ ਹਾਂਜੀ, ਸਹੀ ਗੱਲ ਭਾਈ।
ਇਹ ਬਲੌਗ ਪਾਵਾਂਗੇ ਆਪਣਾ ਸਨੇਕ ਮੈਨ ਪੱਟੀ ਦੇ ਨਾਂ ਤੇ ਚੈਨਲ ਆ YouTube ਤੇ।
ਨਹੀਂ ਭਾਈ, ਜਿਹੜੀ ਸੇਵਾ ਤੁਸੀਂ ਕਰਦੇ ਨਾ, ਬਹੁਤ ਵਧੀਆ। ਤੁਹਾਡੀਆਂ ਬਹੁਤ ਵੀਡੀਓ ਵੇਖੀਆਂ ਮੈਂ, ਬੜੀ ਇੱਛਾ ਸੀ ਤੁਹਾਨੂੰ ਮਿਲਦੀ ਤੇ ਮੈਂ ਚੱਲ ਅੱਜ ਕੁਦਰਤੀ ਮਿਲ ਹੀ ਗਏ ਭਾਈ।
ਦੋਸਤੋ, ਲਾਈਕ, ਸ਼ੇਅਰ, ਕਮੈਂਟ ਕਰੋ।